ਡਾਰਕ ਵੈਬ ਦੇ ਵਿੱਚ ਗੈਰ ਕਾਨੂੰਨੀ ਹਥਿਆਰਾਂ ਦੀ ਸਪਲਾਈ ਦੇ ਦੋਸ਼ੀ ਹੋਣ ਦਾ ਡਰਾਵਾ ਦੇ ਕੇ ਸ਼੍ਰੀ ਮੁਕਤਸਰ ਸਾਹਿਬ ਦੀ ਇੱਕ ਅਧਿਆਪਕਾ ਦੇ ਨਾਲ ਸਾਈਬਰ ਫਰਾਡ ਦੀ ਕੋਸ਼ਿਸ਼ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਪੁਲਿਸ ਨੂੰ ਸ਼ਿਕਾਇਤ ਦਰਜ ਕਰਾਉਣ ਪਹੁੰਚੀ ਅਧਿਆਪਕਾ ਨਵਨੀਤ ਗਿਰਧਰ ਨੇ ਮੀਡੀਆ ਨਾਲ ਗੱਲਬਾਤ ਕਰਨ ਦੇ ਦੌਰਾਨ ਦੱਸਿਆ ਕਿ ਉਹਨਾਂ ਵੱਲੋਂ ਵਰਤੀ ਗਈ ਸਤਰਕਤਾ ਦੇ ਨਾਲ ਉਹਨਾਂ ਦਾ ਆਰਥਿਕ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਇਸ ਮਾਮਲੇ ਵਿੱਚ ਮਹਿਲਾ ਅਧਿਆਪਕ ਨੇ ਆਨਲਾਈਨ ਸ਼ਿਕਾਇਤ ਦਰਜ ਕਰਾਉਣ ਉਪਰੰਤ ਸਧਾਰਨ ਨਾਗਰਿਕਾਂ ਅਤੇ ਵਿਸ਼ੇਸ਼ ਤੌਰ ਤੇ ਮਹਿਲਾਵਾਂ ਅਤੇ ਬੱਚਿਆਂ ਨੂੰ ਅਜਿਹੇ ਸ਼ਰਾਰਤੀ ਅਨਸਰਾਂ ਤੋਂ ਸਾਵਧਾਨ ਰਹਿਣ ਦੀ ਅਪੀਲ ਵੀ ਕੀਤੀ ਹੈ ਕਿ ਅਜਿਹੇ ਮਾਮਲਿਆਂ ਵਿੱਚ ਘਬਰਾਉਣ ਦੀ ਥਾਂ ਤੇ ਸਿਆਣਪ ਵਰਤਣ ਦੀ ਉਹਨਾਂ ਨੂੰ ਲੋੜ ਹੈ।
ਮੇਰਾ ਨਾਂ ਨਵਰੀਤ ਗਿਰਧਰ ਆ, ਮੈਂ ਮੁਕਤਸਰ ਸਾਹਿਬ ਤੋਂ ਬਿਲੋਂਗ ਕਰਦੇ ਹੈਗੇ ਆ ਤੇ ਅੱਜ ਮੈਨੂੰ ਇੱਕ ਕਾਲ ਆਈ ਸੀਗੀ ਜੋ ਕਿ ਡਾਰਕ ਵੈਬਸਾਈਟ ਦੇ ਨਾਂ ਤੇ ਮੇਰੇ ਤੋਂ ਪੈਸੇ ਲੁੱਟਣ ਦੀ ਕੋਸ਼ਿਸ਼ ਕਰ ਰਹੇ ਸੀਗੇ ਤੇ ਮੈਨੂੰ ਬਹੁਤ ਜ਼ਿਆਦਾ ਸਟ੍ਰੈਸ ਦੇ ਵਿੱਚ ਪਾ ਰਹੇ ਸੀਗੇ। ਇੱਕ ਮਤਲਬ ਵੀ ਸਾਈਬਰ ਕ੍ਰਾਈਮ ਦੇ ਵੇ ਨਾਲ ਠੱਗੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ ਤੇ ਮੈਂ ਲੋਕਾਂ ਨੂੰ ਇਹ ਚੀਜ਼ ਤੋਂ ਅਵੇਅਰਨੈਸ ਦਿੰਦੇ ਹੈਗੇ ਕਿ ਵੀ ਇੱਦਾਂ ਦੀ ਜੇ ਤੁਹਾਨੂੰ ਕੋਈ ਕਾਲ ਆਉਂਦੀ ਆ ਤਾਂ ਪਹਿਲਾਂ ਅਗਰੈਸਿਵ ਨਾ ਹੋਵੋ ਜਾਂ ਕੋਈ ਸਟ੍ਰੈਸ ਦੇ ਵਿੱਚ ਨਾ ਜਾਵੋ। ਕੋਈ ਵੀ ਉਹਨਾਂ ਨੂੰ ਪੈਸੇ ਜਾਂ ਕੋਈ ਵੀ ਡਿਮਾਂਡ ਕਰਦੇ ਆ ਤਾਂ ਉਹ
ਟ੍ਰਾਂਸਫਰ ਦਾ ਕੀ ਇਸ਼ੂ ਸੀ ਜੀ?
ਕਾਲ ਟ੍ਰਾਂਸਫਰ ਸਰ ਇਹ ਸੀਗਾ ਵੀ ਉਹ ਕਹਿੰਦੇ ਕਿ ਅਸੀਂ ਮਤਲਬ ਤੁਹਾਡੇ ਇੱਥੇ ਕੰਪਲੇਨ ਆਈ ਹੈ ਸਾਨੂੰ ਤੇ ਅਸੀਂ ਐਸਐਸਪੀ ਸਾਹਿਬ ਨੂੰ ਤੁਹਾਡੀ ਕਾਲ ਟ੍ਰਾਂਸਫਰ ਕਰਦੇ ਹੈਗੇ ਆਂਗੇ। ਤੇ ਉਸ ਤੋਂ ਬਾਅਦ ਉਹਨਾਂ ਨੇ ਮਤਲਬ ਮੈਨੂੰ ਬੜੀ ਧਮਕਾਉਣ ਦੀ ਬੜੀ ਕੋਸ਼ਿਸ਼ ਕੀਤੀ, ਅਗਰੈਸਿਵ ਕਰਨ ਦੀ, ਸਟ੍ਰੈਸ ਵਿੱਚ ਲਿਜਾਣ ਦੀ, ਕਿ ਮਤਲਬ ਕੋਸ਼ਿਸ਼ ਸੀ ਵੀ ਕਮ ਸੇ ਕਮ ਲੱਖ 1.5 ਲੱਖ ਰੁਪਈਆ ਅਸੀਂ ਇਹਨਾਂ ਤੋਂ ਲੈ ਲਾਂਗੇ ਅੱਜ।
ਕੀ ਕਹਿੰਦੇ ਸੀ ਤੁਹਾਨੂੰ ਵੀ ਗੱਲਬਾਤ ਵੀ ਕਿਵੇਂ ਕੀਤਾ ਜਾਵੇ?
ਸਰ, ਗੱਲਬਾਤ ਦੇ ਵਿੱਚ ਇਹ ਕਹਿੰਦੇ ਸੀ ਕਿ ਵੀ ਤੁਹਾਡੇ ਨਾਂ ਤੇ ਡਾਰਕ ਵੈਬਸਾਈਟ ਦੇ ਵਿੱਚ ਤੁਹਾਡੇ ਸਾਰੇ ਡਾਕੂਮੈਂਟ ਤੇ ਤੁਹਾਡਾ ਫੋਨ ਉੱਥੇ ਯੂਜ਼ ਹੋ ਰਿਹਾ ਹੈਗਾ ਸਿਮ। ਤੇ ਕ੍ਰਾਈਮ ਇਹ ਸੀ ਸਰ, ਉਹ ਕਹਿੰਦੇ ਵੀ ਤੁਹਾਡੇ ਤੇ ਇਹ ਐਕਸ਼ਨ ਲਿਆ ਜਾਊਗਾ ਵੀ ਤੁਸੀਂ ਡਰੱਗਜ਼ ਸਪਲਾਈ ਕਰਦੇ ਹੋ ਤੇ ਵੈਪਨਸ ਵਗੈਰਾ ਦੀ ਸਪਲਾਈ ਕਰਦੇ ਹੋ ਬਾਹਰਲੇ ਦੇਸ਼ਾਂ ਦੇ ਵਿੱਚ। ਤੇ ਉਹਦੇ ਨਾਂ ਤੇ ਕਿ ਮੈਨੂੰ ਕਹਿੰਦੇ ਵੀ ਅੱਗੇ ਸਾਡੇ ਸਰ ਨਾਲ ਗੱਲ ਕਰੋ, ਐਸਐਸਪੀ ਸਰ ਨਾਲ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਹਾ ਕਿ ਇੰਸਪੈਕਟਰ ਸਾਹਿਬ ਨਾਲ ਗੱਲ ਕਰੋ ਤੇ ਉਹਨਾਂ ਨੇ ਮਤਲਬ ਵੀ ਮੈਨੂੰ ਪੂਰਾ ਅਗਰੈਸਿਵ ਕਰਨ ਦੀ, ਬਹੁਤ ਸਟ੍ਰੈਸ ਦੇਣ ਦੀ ਗੱਲ ਕੀਤੀ ਤੇ ਜਿਹਦੇ ਕਰਕੇ ਵੀ ਉਹਨਾਂ ਦਾ 101% ਆਈਡੀਆ ਸੀ ਕਿ ਉਹ ਲੈਵਲ ਤੇ ਆ ਰਹੇ ਸੀ ਵੀ ਲੱਖ 1.5 ਲੱਖ ਰੁਪਏ ਦੀ ਫਿਰੌਤੀ ਸਾਡੇ ਤੋਂ ਮੰਗੀ ਜਾਵੇ।
ਅੱਛਾ, ਕਿੰਨਾ ਨੰਬਰ ਸੀ, ਕਿੱਥੋਂ ਦਾ ਨੰਬਰ ਸੀ, ਕੋਈ ਪਤਾ ਲੱਗਿਆ?
ਸਰ, ਨੰਬਰ ਅਸੀਂ ਸਰਚ ਕੀਤਾ ਗਾ ਜਦੋਂ ਹੁਣ ਆਨਲਾਈਨ ਅਸੀਂ ਕੰਪਲੇਨ ਇਹ ਪਾਈ ਹੈਗੀ, +26 ਸੀਗਾ ਉੱਪਰ ਆ ਰਿਹਾ ਤੇ ਬਾਹਰਲੀ ਕੰਟਰੀ ਦਾ ਕੋਈ ਨੰਬਰ ਸੀਗਾ। ਇਹ ਆਹ ਅਸੀਂ ਰਜਿਸਟਰ ਕਰਵਾਤੀ ਆ ਆਨਲਾਈਨ ਕੰਪਲੇਨ ਤੇ ਬਾਕੀ ਬਾਈ ਰਿਟਨ ਵੀ ਸਾਡੇ ਕੋਲ ਅਵੇਲੇਬਲ ਹੈਗੀ ਹੈਗੀ। ਤਾਂ ਲੋਕਾਂ ਨੂੰ ਮੇਰੀ ਇਹੀ ਅਪੀਲ ਹੈ, ਜੇ ਤੁਹਾਨੂੰ ਕੋਈ ਇੱਦਾਂ ਦੀ ਫੇਕ ਕਾਲ ਆਉਂਦੀ ਹੈ ਤਾਂ ਪਹਿਲੀ ਗੱਲ ਤਾਂ ਰਿਸੀਵ ਨਾ ਕਰੋ। ਮੈਂ ਬਾਈ ਚਾਂਸ ਤਾਂ ਰਿਸੀਵ ਕੀਤੀ ਹੈ ਕਿ ਮੈਨੂੰ ਇਹ ਸੀ ਮੇਰਾ ਕੋਈ ਪਰਸਨਲ ਡਾਕੂਮੈਂਟ ਦੇ ਰਿਗਾਰਡਿੰਗ ਮੇਰੀ ਕੋਈ ਕਾਲ ਨਾ ਹੋਵੇ ਤਾਂ। ਬਟ ਜਿਹੜੇ ਘੱਟ ਪੜ੍ਹੇ ਲਿਖੇ ਭੈਣ ਭਰਾ ਹੈਗੇ ਨੇ ਮੇਰੇ ਜਾਂ ਜਿਨ੍ਹਾਂ ਨੂੰ ਕੋਈ ਜ਼ਿਆਦਾ ਪਿੰਡਾਂ ਦੇ ਲੋਕਾਂ ਨੂੰ ਜਾਣਕਾਰੀ ਨਹੀਂ ਹੈਗੀ ਗੀ, ਤਾਂ ਮੇਰੀ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇੱਦਾਂ ਦੀਆਂ ਫਰੋਡ ਕਾਲ ਤੋਂ ਬਚੋ, ਅਗਰੈਸਿਵ ਨਹੀਂ ਹੋਣਾ, ਸਟ੍ਰੈਸ ਨਹੀਂ ਲੈਣਾ, ਫੈਮਿਲੀ ਦੇ ਵਿੱਚ ਮਤਲਬ ਵੀ ਡਿਸਕਸ਼ਨ ਕਰਕੇ ਰਿਲੈਕਸ ਰਹੋ ਤੇ ਫੇਕ ਕਾਲਾਂ ਤੋਂ ਬਚੋ।
ਕੋਈ ਦਰਖਾਸਤ ਦਿੱਤੀ ਕਿਸੇ ਤਰ੍ਹਾਂ ਦੀ?
ਹਾਂਜੀ ਸਰ, ਬਾਏ ਆਪਾਂ ਆਨਲਾਈਨ ਹੀ ਕਰਵਾਈ ਹੈਗੀ ਹੈਗੀ ਤੇ ਬਾਕੀ ਸਿਟੀ ਦੇ ਵਿੱਚ ਅਸੀਂ ਇਹ ਇਨਫੋਰਮੇਸ਼ਨ ਦੇਤੀ ਆ ਉਹਨਾਂ ਨੂੰ।
Aone Punjabi TV ਦੀ ਸ਼੍ਰੀ ਮੁਕਤਸਰ ਸਾਹਿਬ ਤੋਂ ਸੋਨੀ ਢੱਲਾ ਦੀ ਵਿਸ਼ੇਸ਼ ਰਿਪੋਰਟ।